ਸੋਰਠ ਨੰਲਾ ਪੰਜਵਾ ਨਿਰਤਕ ਕੋ ਪਾਇਓ ਤਨ ਸੱਸ ਦਿਸ਼ਰਤ ਆਨ ਮਿਲਾਇਆ ਪਸ਼ੂ ਪ੍ਰੇਤ ਮੁਗਦ ਤੈ ਸੋਤੇ ਹਰ ਨਾਮ ਮੁਖ ਗਾਇਆ ਪੂਰੇ ਗੁਰ ਕੀ ਦੇਖ ਵਡਾਈ ਤਾਂ ਕੀ ਕੀਮਤ ਤਹਿ ਨਾ ਜਾਈ ਰਹਾ ਦੁਖ ਸੋ ਕਟਾਇਓ ਡੇਰਾ ਅਨੰਦ ਮੰਗਲ ਬਿਸਰਾਮਾ ਮਨ ਬਾਂਛਤ ਫਲ ਮਿਲੇ ਚਿੰਤਾ ਪੂਰਨ ਹੋਏ ਕੰਮ ਇਆਂ ਸੁਖ ਆਗੈ ਮੁਖ ਊਜਲ ਮਿਟਦੇ ਆਉਣ ਜਾਣੇ ਨਿਪੋਉ ਭੈ ਹਿਰਦੈ ਨਾਮ ਵਸਿਆ ਆਪਣੇ ਸਤਿਗੁਰ ਕੈ ਮਨ ਪਾਣੀ ਉਠਤ ਬੈਠਤ ਹਰ ਗੁਣ ਧਾਵਾ ਦੁਖ ਦਰਦ ਭ੍ਰਮ ਭਾਗਾ ਕੋ ਨਾਨਕ ਆਕੇ ਪੂਰ ਕਰਮ ਜਾਤ ਗੁਰ ਚਰਣੀ ਮਨ ਲਗਾ ਸੋਰਠ ਮੈਲਾ ਪੰਜਵਾ ਰਤਨਸ਼ਾਡ ਕਉਡੀ ਸੰਗ ਲਾਗੇ ਜਾਤ ਤਸੂ ਨਾ ਪਾਈਐ ਪੂਰਨ ਪਾਰ ਬ੍ਰਹਮ ਪਰਮੇਸ਼ਰ ਮੇਰੇ ਮਨ ਸਦਾ ਧਿਆਈਐ ਸਿਮਰੋ ਹਰ ਹਰ ਨਾਮ ਤਰਾਨੀ ਦਿਨ ਸਕਤੀ ਦੇ ਅਗਿਆਨੀ ਰਹਾਉ ਨੇ ਕ੍ਰਿਸ਼ਨ ਅਰਸੁ ਸੁਨ ਮਨੋਰਥ ਤਾ ਕੀ ਕਸ਼ਨਾ ਵਡਾਈ RAM ਭਜਨ ਬਿਨ ਕਾਮਨਾ ਆਵਸ ਸੰਗ ਨ ਤਾ ਹੋ ਜਾਈ ਹਾ ਕਰਤ ਬਿ ਆਏ ਅਗਰ ਦਾ ਜੀ ਕੋ ਕਾਮਨਾ ਕੀਨਾ ਧਾਵਤ ਧਾਵਤ ਨ ਤ੍ਰਪਤਾਸਿਆ RAM ਨਾਮ ਨਹੀਂ ਚੀਨਾ ਸਾਧ ਦੇ ਘਰ ਬਿਖੇ ਰਸ ਮਾਤੋ ਅਸੰਖ ਖਤੇ ਕਰ ਫੇਰੇ ਨਾਨਕ ਕੀ ਪ੍ਰਭ ਪਾਹ ਬਿਨੰਤੀ ਕਾਟੋ ਅਬ ਗੁਣ ਮੇਰੇ ਸੋਰਠ ਮੈਂ ਲਾ ਪੰਜਵਾ ਗੁਣ ਦਾ ਹੋ ਪੂਰਨ ਅਬਨਾਸ਼ੀ ਕਾਮ ਕੋਧ ਦਿਖ ਜਾ ਰੇ ਮਾ ਬਿਖਮ ਅਗਨ ਕੋ ਸਾਗਰ ਸਾਧੂ ਸੰਗ ਉਧਾਰੇ ਪੂਰੇ ਗੁਰ ਮੇਟਿਓ ਭਰਮ ਅੰਧੇਰਾ ਭਾਜ ਪ੍ਰੇਮ ਭਗਤ ਤਦ ਨੇਰਾ ਰਹਾਉ ਹਰ ਹਰ ਨਾਮ ਨਿਧਾਨ ਰਸ ਪੀਯ ਮਨ ਤਨ ਰਹਿ ਅਘਾਈ ਜਤ ਕਤ ਪੂਰ ਰਹੋ ਪਰਮੇਸ਼ਰ ਕਤ ਆਵੈ ਕਤ ਜਾਈ ਜਪ ਤਪ ਸੰਜਮ ਗਿਆਨ ਤਤ ਬੇਤਾ ਜਿਸ ਮਨ ਵਸੈ ਗੋਪਾਲਾ ਨਾਮ ਰਤਨ ਜਿਨ ਗੁਰਮੁਖ ਪਾਇਆ ਤਾ ਕੀ ਪੂਰਨ ਖਾਲਾ ਕਲ ਤਲੇਸ਼ ਮਿਟੇ ਦੁਖ ਸਗਲੇ ਕਾਟੀ ਜਮ ਕੀ ਫਾਸਾ ਕੋ ਨਾਮ ਪ੍ਰਭ ਕਿਰਪਾ ਧਾਰੀ ਮਨ ਤਨ ਭੈ ਵਿਗਾਸ ਸੋਰਠਿ ਮੈ ਲਾ ਪੰਜਵਾ ਕਰਨ ਕਰਾਵਣ ਹਾਰ ਤਬ ਦਾਤਾ ਪਾਰ ਭੰਤਬ ਸੁਆਮੀ ਸਗਲੇ ਜੀ ਕੀ ਇਹ ਦਿਆਲਾ ਸੋ ਤਬ ਅੰਤਰ ਜਾਮੀ ਨੇਰਾ ਗੁਰ ਹੋਆ ਆਪ ਸਹਾਈ ਸੁਖ ਸਹਿਜ ਆਨੰਦ ਮੰਗਲ ਰਸ ਅਚਰਜ ਭਈ ਬਡਾਈ ਰਹਾ ਗੁਰ ਕੀ ਸ਼ਰਨ ਪੈ ਪੈ ਨਾਸੇ ਸਾਚੀ ਦਰਗਾ ਮੰਨੇ ਗੁਣ ਗਾਵਤ ਆਰਾਧ ਨਾਮ ਹਰ ਆਏ ਅਪਮੈ ਥਾਨੇ ਜੈ ਜੈ ਕਾਰ ਕਰੇ ਸਭ ਉਸਤਤ ਸੰਗਤ ਸਾਧ ਪਿਆਰੀ ਸਤ ਬਲਹਾਰ ਜਾਉ ਪ੍ਰਭ ਆਪਣੇ ਜੈਨ ਪੂਰਨ ਪੈਜ ਸواری ਗੋਸ਼ਟ ਗਿਆਨ ਨਾਮ ਸੁਣ ਉਧਰੇ ਜਿਨ ਜਿਨ ਦਰਸ਼ਨ ਪਾਇਆ ਤਹੋ ਕੇ ਪਾਮ ਨਾਮੁ ਤਬ ਆਪਣ ਅਨੰਦ ਸੇਤੀ ਘਰ ਆਇਆ ਸੋਰਠ ਮੈਲਾ ਪੰਵਾਂ ਸਭ ਕੀ ਸ਼ਰਨ ਸਗਲ ਪਹਿਲਾ ਥੇ ਦੁੱਖ ਬਿਨ ਸੇ ਸੁਖ ਪਾਇਆ ਦਿਆਲ ਹੋਆ ਪਰਬੰਸ ਸੁਅਮੀ ਪੂਰਾ ਸਤਗੁਰ ਧਿਆਇ ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ ਕਰ ਕਿਰਪਾ ਪ੍ਰਭ ਦੀਨ ਦਿਆਲਾ ਗੁਣ ਗਾਵਾਂ ਰੰਗ ਰਾਤਾ ਸਤਗੁਰ ਨਾਮ ਨਿਧਾਨ ਦਰੜਾਇਆ ਚਿੰਤਾ ਸਗਲ ਬਿਨਾਸੀ ਕਰ ਕਿਰਪਾ ਅਪਣੋ ਕਰ ਲੀਨਾ ਬਨ ਵਸਿਆ ਅਬਨਾਸ਼ੀ ਤਾਕੋ ਦਿਗਨ ਕੋ ਲਾਗੇ ਜੋ ਸਤਗੁਰ ਆਪਣੇ ਰਾਖੇ ਚਰਨ ਕਮਲ ਬਸੇ ਰਦ ਅੰਤਰ ਅੰਮ੍ਰਿਤ ਹਰ ਰਸ ਚਾਖੇ ਕਰ ਸੇਵਾ ਸੇਵਕ ਪ੍ਰਭ ਆਪਣੇ ਜੇਨ ਮਨ ਕੀ ਇੱਛ ਪੁਜਾਈ ਨਾਨਕ ਦਾਸ ਤਾਕ ਬਲਹਾਰੇ ਜਨ ਪੂਰਨ ਪੈਜਰ ਖਾਈ ਸੋਰਠਿ ਨਲਾ ਪੰਜਵਾ ਮਾਇਆ ਮੋਗੰ ਅੰਧਿਆਰਾ ਦੇਵ ਨਹਾਰ ਨਾ ਜਾਣੇ ਜਿਉ ਪਿੰਡ ਸਾਜ ਜਿਨ ਰਚਿਆ ਬਲ ਆਪਣਉ ਕਰਮਾਨੈ ਮਨ ਮੂੜੇ ਦੇਖ ਰਿਹਾ ਪ੍ਰਭ ਸੁਆਮੀ ਜੋ ਕਿਛ ਕਰੈ ਸੋਈ ਸੋਈ ਜਾਣੈ ਰਹਿਨ ਕਸ਼ੂਐ ਸ਼ਾਨੀ ਰਹਾ ਜੇਵਾ ਸਵਾਦ ਲੋਭ ਮਦਮਾ ਤੋਂ ਉਪਜੇ ਅਨਕ ਵਿਕਾਰ ਬਹੁਤ ਜੋਨ ਪਰਮਤ ਦੁਖ ਪਾਇਆ ਹਉ ਮੈਂ ਬੰਧਨ ਕੇ ਭਾਰ ਦੇ ਕੁਵਾਰ ਅਨਕ ਪੜਦੇ ਮੈਂ ਪਰਦਾਰਾ ਸੰਗ ਫਾਕ ਚਿਤ ਗੁਪਤ ਜਦ ਲੇਖਾ ਮੰਗੇ ਤਬ ਕੌਣ ਪੜਦਾ ਤੇਰਾ ਠਕ ਦੀਨ ਦਇਆਲ ਪੂਰਨ ਦੁਖ ਭੰਜਨ ਤੁਮ ਬਿਨ ਹੋਠ ਨਾ ਕਾਈ ਤਾੜ ਲੇ ਹੋ ਸੰਸਾਰ ਸਾਗੁਰ ਮੈਂ ਨਾਨਕ ਪ੍ਰਭ ਸਰਣਾਇ ਸੋਰਠ ਮੈਲਾ ਪੰਗਵਾਰ ਬ੍ਰਹਮ ਹੋ ਆਸਹਾਈ তথা ਕੀਰਤਨ ਸੁਖ ਦਾਈ ਗੁਰ ਪੂਰੇ ਕੀ ਬਾਣੀ ਜਪ ਅਨੰਦ ਕਰੋ ਨਿਤ ਪ੍ਰਾਣੀ ਹਰ ਸੱਚ ਸਿਮਰੋ ਭਾਈ ਸਾਧ ਸੰਗ ਸਦਾ ਸੁਖ ਪਾਈਐ ਹਰ ਬਿਸਰ ਨ ਕਬਹੂ ਜਾਈ ਰਹਾ ਅੰਮ੍ਰਿਤ ਨਾਮ ਪਰਮੇਸ਼ੁਰ ਤੇਰਾ ਜੋ ਸਿਮਰੈ ਸੋ ਜੀਵੈ ਜਿਸਨੂੰ ਕਰਮ ਪ੍ਰਾਪਤ ਹੋਵੇ ਸੋ ਜਨ ਨਿਰਮਲ ਥੀਵੈ ਦਿਗਨ ਬਿਨਾ ਸੰਸਬ ਦੁਖ ਨਾਸਨ ਗੁਰ ਚਰਣੀ ਮਨ ਲਗਾ ਗੁਣ ਗਾਵਤ ਅਚੁੱਤ ਅਬినాਸ਼ੀ ਅਨੰਦਿਨ ਹਰ ਰੰਗ ਜਾਗਾ ਮਨ ਇੱਛੇ ਸੇਈ ਫਲ ਪਾਏ ਹਰ ਕੀ ਕਥਾ ਸੁਹੇਲੀ ਆਦ ਅੰਤ ਮਧ ਨਾਨਕ ਕੋ ਸੋ ਪ੍ਰਭ ਹੋਵੈਲੀ ਸੋਰਠਿ ਮਹਲਾ ਪੰਜਵਾਂ ਪੰਚ ਤਦਾ ਦਿਨ ਸੇ ਮੋ ਮੇਰਾ ਅਰ ਤੇਰਾ ਦਿਨ ਸੇ ਆਪਣੀ ਥਾਰੀ संतो एहा बतावो कारी जित होम कर दु निवारी राहो सर्ब भूत पार ब्रह्म कर मानिया होवा सगल रे नारी देख्यो प्रबजियो अपने संगे चूकै पीत ब्रह्मारी ओखद नाम निर्मल जल अमृत पाईए गुरु द्वारी कौ नानक ਜੇਸ ਮਸਤਕ ਲਿਖਿਆ ਤੇਸ ਗੁਰਮਿਲ ਰੋਗ ਦਿਦਾਰੀ ਸੋਰਠ ਮਲਾ ਪੰਜਵਾ ਘਰ ਦੂਜਾ ਤੁਪ ਦੇ ਇਕੋ ਅੰਕਾਰ ਸਤਗੁਰ ਪ੍ਰਸਾਦ ਸਗਲ ਬਨਸਪਤ ਮੈਂ ਬਸੰਤਰ ਸਗਲ ਦੂਦ ਮੈਂ ਕੀਆ ਉੱਚ ਨੀਚ ਮੈਂ ਜੋਤ ਸਮਾਣੀ ਘਟ ਘਟ ਮਾਧੋ ਜੀਆ ਸੰਤੋ ਠਟ ਠਟ ਰਹਾ ਸਮਾਯੋ ਪੂਰਨ ਪੂਰ ਰਹੋ ਸਰਬਮੈ ਜਲ ਥਲ ਰਮਈਆ ਆਯੋ ਰਹਾ ਗੁਣ ਨਿਧਾਨ ਨਾਨਕ ਜਸ ਗਾਵੇ ਸਤਗੁਰ ਧਰਮ ਚੁਕਾਇੋ ਸਰਬ ਨਿਵਾਸੀ ਸਦਾ ਅਲੇਪਾ ਸਭ ਮੈ ਰਹਾ ਸਮਾਯੋ ਸੋਰਠ ਮਹਲਾ 5 ਜਾ ਕੈ ਸਿਮਰਨ ਹੋਏ ਅਨੰਦਾ ਬਿਨ ਸੈ ਜਨਮ ਮਰਨ ਪੈ ਦੁਖੀ ਚਾਰ ਪਦਾਰਥ ਨਵ ਨਿਦ ਪਾਵੈ ਬਹੁ ਨ ਤ੍ਰਿਸ਼ਨਾ ਭੁਖੀ ਜਾ ਕੋ ਨਾਮ ਲੈ ਤੂੰ ਸੁਖੀ ਸਾਸ ਸਾਸ ਧਿਆਵੋ ਠਾਕੁਰ ਕੋ ਮਨ ਤਨ ਜੀਰੇ ਮੁਖੀ ਰਹਾਉ ਸ਼ਾਂਤ ਪਾਵੇਂ ਹੋਵੇਂ ਮਨ ਸੀਤਲ ਅਗਨ ਨ ਅੰਤਰ ਤੁਖੀ ਗੁਰ ਨਾਨਕ ਕੋ ਪ੍ਰਭੂ ਦਿਖਾਇਆ ਜਲ ਥਾਲ ਤ੍ਰਿਫਮਣ ਰੁਖੀ ਸੋਰਠ ਮਲ ਲਾਪਨਵਾ ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਓ ਇਹ ਭੀਤਰ ਤੇ ਇਨ ਕੋ ਡਰੋ ਆਪ ਨਿਕਟ ਬੁਲਾਓ ਆਪਣੀ ਦਿੱਧ ਆਪ ਜਨਾਵੋ ਹਰ ਜਨ ਮੰਗਲ ਗਾਵੋ ਰਹਾਓ ਵਿਸਰ ਨਾਹੀ ਕਭੂ ਹੀਏ ਤੇ ਏ ਬਿਧ ਮਨ ਮੈਂ ਪਾਵੋ ਗੁਰ ਪੂਰਾ ਭੇਟਿਓ ਵਡ ਭਾਗੀ ਜਨ ਨਾਨਕ ਕਥੈ ਨਾ ਤਾਵੋ ਸੋਰਠ ਨਾ ਲਾ ਪੰਜਵਾ ਜਾ ਕੈ ਸਿਮਰਣ ਸਭ ਕਛ ਪਾਈਐ ਬਿਰਥੀ ਕਾਲ ਨਾ ਜਾਈ ਤਿਸ ਤਦ ਤਿਆਗ ਅਵਰ ਕਤ ਰਾਚੋ ਜੋ ਸਭ ਮੈਂ ਰਹਾ ਸਮਾਈ ਹਰ ਹਰ ਸਿਮਰੋ ਸੰਤ ਗੋਪਾਲਾ ਸਾਧ ਸੰਗ ਮਿਲ ਨਾਮ ਧਿਆਵੂ ਤੂਰਨ ਹੋਵੇ ਕਾਲਾ ਰਹਾਉ ਸਾਰ ਸੰਭਾਲੇ ਨਿਤ ਪ੍ਰਤ ਪਾਲੇ ਪ੍ਰੇਮ ਸਹਿਤ ਗੱਲ ਲਾਵੈ ਕਉ ਨਾਨਕ ਪ੍ਰਭ ਤੁਮਰੇ ਵਿਸਰਤ ਜਗਤ ਜੀਵਨ ਕੈਸੇ ਪਾਵੈ